ਜੋ ਐਸਐਸਪੀ ਸਾਹਿਬ ਪਟੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਕੱਲ ਦੇ ਹਲਕਾ ਜਿਹੜੇ ਚੱਲ ਰਹੇ ਆ ਉਹਨਾਂ ਨੂੰ ਠੱਲ ਪਾਉਣ ਲਈ ਤੇ ਪਬਲਿਕ ਦੀ ਸੁਰੱਖਿਆ ਭਾਵਨਾ ਉਹਨਾਂ ਦੇ ਮਨਾਂ 'ਚ ਪੈਦਾ ਕਰਨ ਲਈ ਇਹ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਅੱਜ ਤੇ ਜਿਹਦੇ ਵਿੱਚ ਅਸੀਂ तकरीबन 70 ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਜਿਹੜਾ ਇਹ ਫਲੈਗ ਮਾਰਚ ਕਰ ਰਹੇ ਤੇ ਕਿੱਥੋਂ ਤੋਂ ਕੱਢਣਾ ਫਲੈਗ ਮਾਰਚ ਇਹ ਫਲੈਗ ਮਾਰਚ ਜਿਹੜਾ ਤਲਵੰਡੀ ਸਬਡਿਵੀਜ਼ਨ ਤੇ ਵਿੱਚ ਸਾਰੀ ਦੇ ਵਿੱਚ ਥਾਣਾ ਤਲਵੰਡੀ ਦੇ ਏਰੀਆ ਵਿੱਚ ਤੇ ਸਬਡਿਵੀ ਆਪਣਾ ਥਾਣਾ ਰਾਮਾ ਦੇ ਏਰੀਆ ਦੇ ਵਿੱਚ ਸ਼ਹਿਰਾਂ ਦੇ ਵਿੱਚ ਦੀ ਜਿਹੜਾ ਹੈਗਾ ਕੱਢਿਆ ਜਾਊਗਾ ਸਰ ਕਿਸ ਤਰ੍ਹਾਂ ਮੈਂ ਪਿਛਲੇ ਜੀ ਬਾਤ ਕਰਤਾ ਹਾਂ ਜੇ ਉਹਨਾਂ ਸਟਰੀ ਮੀਡੀਆ ਲੋਕਾਂ ਨੂੰ ਆਪਾਂ ਨੂੰ ਬਲ ਬਤਾਉਣੇ ਕਿ ਤੱਕ ਆਏ ਲੋਕਾਂ ਦੇ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਵਾਰਤਾਤਾਂ ਜਿਹੜੀਆਂ ਇੱਕ ਦੋ ਹੋਈਆਂ ਉਹਨਾਂ ਨੂੰ ਲੈ ਕੇ ਅਸੁਰੱਖਿਆ ਜਿਹੜੀ ਹੈਗੀ ਹੈ ਪਬਲਿਕ ਦੇ ਵਿੱਚ ਜਿਹੜੀ ਹੈਗੀ ਹੈ ਉਹ ਨਾ ਰਵੇ ਤੇ ਪਬਲਿਕ ਉਹਨੂੰ ਜਿਹੜਾ ਹੈਗਾ ਆਪਣਾ ਉਹਦਾ ਮਨੋਬਲ ਉੱਚਾ ਚੱਕਣ ਲਈ ਜਿਹੜਾ ਹੈਗਾ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ